ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਸੋ ਦੋਸਤੋ, ਅੱਜ ਇੱਕ ਬਹੁਤ ਖਾਸ ਵੀਡੀਓ ਜਿਹੜੀ ਆਪਾਂ ਤੁਹਾਡੇ ਤੱਕ ਲੈ ਕੇ ਆਏ ਹਾਂ। ਇੱਕ ਦੋਸਤੋ ਮੱਝ ਦਿਖਾਵਾਂਗੇ ਤੁਹਾਨੂੰ, ਬਹੁਤ ਵਧੀਆ Extraordinary ਜਿਹੜੀ ਹਾਈਟ ਲੈਂਥ ਹੈਗੀ ਆ, ਅਡਰ ਦੀ ਕੁਆਲਿਟੀ ਬਹੁਤ ਵਧੀਆ। ਦੋਸਤੋ, ਪੂਰੀ ਇਨਫੋਰਮੇਸ਼ਨ ਸਮੇਤ ਜਿਹੜੀ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਓਨਰ ਮਾਲਕ ਦੇ ਨਾਲ ਗੱਲਬਾਤ ਕਰਾਂਗੇ, ਵਧੇਰੇ ਜਾਣਕਾਰੀ ਇਸ ਮੱਝ ਦੇ ਸਬੰਧ ਦੇ ਵਿੱਚ ਆਪਾਂ ਉਹਨਾਂ ਤੋਂ ਪੁੱਛ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਏਰੀਆ ਜਿਹੜਾ ਹੈਗਾ ਦੋਸਤੋ ਜਿੱਥੇ ਤੁਸੀਂ ਪਹੁੰਚ ਕਰਨੀ, ਪਿੰਡ ਲਾਲਪੁਰ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ tarantaran ਲੱਗਦਾ ਹੈਗਾ ਜੀ।
ਲਾਲ।
ਬਿਲਕੁਲ ਤੁਸੀਂ ਦੋਸਤੋ ਨੌਸ਼ਹਿਰੇ ਬਾਈਪਾਸ ਤੋਂ ਢੋਟੀਆਂ ਪਿੰਡ, ਢੋਟੀਆਂ ਥਾਣੀ ਆ ਸਕਦੇ ਹੋ। ਢੋਟੀਆਂ ਤੋਂ ਤੁਸੀਂ ਸਿੱਧਾ ਲਾਲਪੁਰ ਪਿੰਡ ਵਿਜ਼ਿਟ ਕਰ ਸਕਦੇ ਹੋ। ਬਿਲਕੁਲ ਮੈਪ 'ਤੇ ਜਿਹੜਾ ਤੁਸੀਂ ਲੋਕੇਸ਼ਨ ਲਾ ਕੇ ਵੀ ਇਸ ਪਿੰਡ 'ਤੇ ਵਿੱਚ ਜਿਹੜੀ ਵਿਜ਼ਿਟ ਕਰ ਸਕਦੇ ਹੋ। ਵਧੇਰੇ ਜਾਣਕਾਰੀ ਦੇ ਨਾਲ ਨਾਲ ਦੋਸਤੋ ਜਿਹੜੇ ਕੰਟੈਕਟ ਨੰਬਰ ਨੇ, ਫੋਨ ਨੰਬਰ ਨੇ, ਮੈਂ ਵੀਡੀਓ ਦੇ ਵਿੱਚ ਹੀ ਚੱਲਦੇ ਕਰ ਦੇਣੇ ਆ। ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਓਨਰ ਦੇ ਨਾਲ, ਮਾਲਕ ਦੇ ਨਾਲ ਗੱਲਬਾਤ ਕਰਕੇ ਕਿਸੇ ਤਰ੍ਹਾਂ ਦੀ ਵੀ ਪੁੱਛਗਿੱਛ ਕਰ ਸਕਦੇ ਹੋ ਇਸ ਮੱਝ ਦੇ ਸੰਬੰਧ ਦੇ ਵਿੱਚ। ਸੋ ਬਹੁਤ ਵਧੀਆ, ਇੱਕ ਵਾਰੀ ਤੁਹਾਨੂੰ ਬਾਡੀ ਸਟਰਕਚਰ ਆਪਾਂ ਵਿਖਾ ਦੇਣਾ ਦੋਸਤੋ, ਤੋਰ ਕੇ ਵੀ ਦਿਖਾਉਣੀ ਆ, ਪੂਰੀ ਇਨਫੋਰਮੇਸ਼ਨ ਵੀ ਆ ਜਿਹੜੀ ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਤੇ ਮੂੰਹ ਮੱਥਾ ਬਹੁਤ ਸੋਹਣਾ ਮੱਝ ਦਾ, ਤਕਰੀਬਨ ਤਾਜ਼ਾ ਸੂਈ ਹੈਗੀ ਆ। ਸਮਾਂ ਕਿੰਨੇ ਕੁ ਟਾਈਮ ਦੀ ਸੂਈ ਆ, ਕਿੰਨਾ ਕੁ ਸਮਾਂ ਹੋ ਗਿਆ, ਉਹ ਵੀ ਆਪਾਂ ਓਨਰ ਤੋਂ ਪੁੱਛ ਲਾਂਗੇ। ਅਤੇ ਚੱਲਦੇ ਹਾਂ ਓਨਰ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਆਜੋ ਭਾਜੀ ਸਾਹਮਣੇ ਜੀ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ? ਹਾਂਜੀ, ਅਤੇ ਭਾਜੀ ਇੱਕ ਆਪਣਾ ਨਾਮ ਜ਼ਰੂਰ ਦੱਸ ਦਈਏ ਵੀਰਾਂ ਨੂੰ।
ਨਾਮ ਮੇਰਾ ਬਲਵਿੰਦਰ ਸਿੰਘ ਜੀ, ਪਿੰਡ ਲਾਲਪੁਰ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ tarantaran.
ਠੀਕ ਆ ਜੀ, ਠੀਕ ਆ। ਅਤੇ ਭਾਜੀ ਆਪਣਾ ਵਪਾਰ ਦਾ ਕੰਮ ਆ ਜਾਂ ਘਰੇਲੂ ਆਪਣੇ ਘਰ ਦੇ ਪਸ਼ੂ ਹੁੰਦੇ ਤਿਆਰ ਕੀਤੇ ਜੀ?
ਨਹੀਂ, ਵਪਾਰ ਦਾ ਕੰਮ ਐਡਾ ਨਹੀਂ ਗਾ ਹੈਗਾ, ਚਲੋ ਇਸ ਤਰ੍ਹਾਂ ਡੰਗਰ ਲੈ ਆਈਦਾ, ਚੰਗਾ ਡੰਗਰ
ਕੋਈ ਚੰਗਾ ਕਿਤੇ ਮੇਲ ਮਿਲਾਪ ਹੋ ਜੇ ਚੰਗਾ, ਫਿਰ ਹੈ ਨਾ ਛੱਡਦੇ ਨਹੀਂ ਤੁਸੀਂ।
ਚੰਗਾ ਲੱਗੇ ਤੇ ਲੈ ਆਈਦਾ।
ਹਾਂਜੀ
ਇਹਦੇ ਝੋਟੀ ਲਿਆਂਦੀ ਸੀ ਹਰਿਆਣੇ ਤੋਂ ਹੁਣ ਤੇ ਟੁੱਕੀ।
ਜੀ ਜੀ
ਇਹਦੇ ਪਹਿਲੇ ਸੂਏ ਦੁੱਧ ਸੋਲਾਂ ਲੀਟਰ ਉਹਨਾਂ ਨੇ ਚੋਇਆ ਤੇ ਪਹਿਲਾਂ ਦਾ, ਤੇ ਐਰਕਾਂ ਦੂਜੇ ਸੂਏ ਆ, ਤੇ ਇਹਦੀ ਤਾਂ ਉਮੀਦ ਉਹਨਾਂ ਨੇ ਦੱਸੀ ਉੱਨੀ ਵੀਹ ਲੀਟਰ ਤੇ ਜਾਊਗੀ।
ਜੀ, ਠੀਕ ਹੈ ਜੀ। ਹਰਿਆਣੇ ਤੋਂ ਜੇਕਰ ਆਪਾਂ ਗੱਲ ਕਰੀਏ ਤਾਂ ਇਹ ਕਿਹੜੇ ਡਿਸਟ੍ਰਿਕਟ ਵਿੱਚੋਂ ਆਈ ਹੈ ਜੀ ਤਕਰੀਬਨ?
ਇਹ ਸਰਸਾ ਏਰੀਏ ਦੀ ਆ।
ਸਰਸੇ ਏਰੀਏ 'ਚੋਂ।
ਹਾਂਜੀ
ਠੀਕ ਆ। ਅਤੇ ਪਹਿਲੇ ਸੂਬੇ ਦਾ ਇਹਦਾ ਸੋਲਾਂ ਲੀਟਰ ਦੀ ਕਪੈਸਿਟੀ ਦੱਸੀ ਸੀ।
ਹਾਂਜੀ।
ਬਾਕੀ ਦੋਸਤੋ ਇੱਕ ਵਾਰੀ ਮੈਂ ਜ਼ਿਕਰ ਫਿਰ ਤੁਹਾਨੂੰ ਕਰ ਦੇਣਾ ਚਾਹੁੰਦਾ, ਵੇਖੋਗੇ ਤੁਸੀਂ ਆਰਡਰ ਵੇਖੋਗੇ, ਕੁਆਲਿਟੀ ਵੇਖੋਗੇ, ਥਣਾਂ ਦੀ ਵਿੱਥ ਵਿਰਲ ਵੇਖੋਗੇ, ਬਹੁਤ ਖੂਬਸੂਰਤ ਥਣ ਲੱਗਾ ਹੈਗਾ, ਬਿਲਕੁਲ ਮੁੱਠੀ ਵਾਲਾ ਥਣ ਕਵਾਂਗੇ ਦੋਸਤੋ। ਤੇ ਵਿਰਲਾਂ ਜਿਹੜੀਆਂ ਹੈਗੀਆਂ ਨੇ ਤਕਰੀਬਨ ਤੁਸੀਂ ਵੇਖੋ ਚਾਰ ਚਾਰ ਇੰਚ ਦੀਆਂ ਵਿਰਲਾਂ ਹੈਗੀਆਂ ਨੇ ਚੌਂ ਥਣਾਂ ਦੀਆਂ, ਤੇ ਹੈਵੀ ਵਜਨਦਾਰ ਹੈਗੀ ਆ, Extraordinary ਕੱਦ ਕਾਠੀ ਵੇਲ ਬਹੁਤ ਵਧੀਆ ਹੈਗੀ ਇਸ ਮੱਝ ਦੀ। ਤੇ ਜਿਹੜੇ ਬਾਈ ਹੋਰੀ ਕਹਿ ਰਹੇ ਨੇ ਤਕਰੀਬਨ ਸਰਸੇ ਤੋਂ, ਹਰਿਆਣੇ ਦੇ ਵਿੱਚੋਂ ਜਿਹੜੀ ਸਰਸੇ ਤੋਂ ਇਸ ਦੀ ਬੈਕਗਰਾਉਂਡ ਹੈਗੀ ਆ, ਤਕਰੀਬਨ ਜਿਹੜੇ ਪਸ਼ੂ ਆ ਦੋਸਤੋ ਮਿਲਕਿੰਗ ਲਾਈਨ ਵਾਲੇ ਬਹੁਤ ਵਧੀਆ ਚੰਗੇ ਪਾਏ ਗਏ ਆ ਉੱਧਰ ਵੀ। ਤੇ ਇੱਕ ਭਾਜੀ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਇਹਨੂੰ ਘੰਟਾ ਕੁ ਹੋਇਆ ਸੂਈ ਨੂੰ।
ਇੱਕ ਘੰਟਾ ਹੋ ਗਿਆ।
ਹਾਂਜੀ
ਤੇ ਮਗਰ ਮੇਲ ਕਾਫ ਆ ਜੀ, ਮਗਰ ਕੱਟਾ ਆ ਨਾ।
ਹਾਂਜੀ, ਮੇਲ ਕਾ। ਹਾਂਜੀ
ਤੇ ਬਾਕੀ ਦੂਜਾ ਕੋਈ ਹੋਰ ਤੁਸੀਂ ਕੋਈ ਇਹਦੇ ਬਾਰੇ ਕੁਛ ਦੱਸਣਾ ਚਾਹੁੰਦੇ ਹੋਵੋ ਵੀ ਚੁਆਈ ਆ ਜਾਂ ਤਿੱਪਣ ਦੇ ਵਿੱਚ ਕਿਵੇਂ ਆ, ਪੋਲੀ ਆ? ਬਿਲਕੁਲ
ਹਾਂਜੀ, ਚੁਆਈ 'ਚ ਪੋਲੀ ਆ ਜੀ ਤੇ ਬਾਕੀ ਧਾਰ ਮੋਟੀ ਆ।
ਠੀਕ ਆ, ਠੀਕ ਆ ਜੀ, ਠੀਕ ਆ, ਠੀਕ ਆ ਜੀ,
ਹਾਂਜੀ, ਤੇ ਪਈ ਆ ਮੋਟੀ ਧਾਰ ਬਿਲਕੁਲ ਤੇ ਚੁਆਈ 'ਚ ਪੋਲੀ ਆ, ਬਹੁਤ ਮੋਟਾ ਥਣ ਆ, ਬਹੁਤ ਮੁੱਠੀ ਵਾਲਾ।
ਠੀਕ ਹੈ ਜੀ,
ਹਾਂਜੀ, ਪੰਜ ਪੰਜ ਛੇ ਛੇ ਇੰਚ ਦੀ ਜਗ੍ਹਾ ਥਣ ਦਾ ਥਣ ਦੀ।
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਵਧੀਆ ਜੀ, ਬਹੁਤ ਵਧੀਆ ਤੇ ਖੂਬਸੂਰਤ ਆਰਡਰ ਦੀ ਕੁਆਲਿਟੀ ਹੈ ਦੋਸਤੋ।
ਹਾਂਜੀ, ਆਰਡਰ ਦੀ ਕੁਆਲਿਟੀ ਵਧੀਆ ਆ। ਤੇ ਹਾਂਜੀ
ਇੱਕ ਗੱਲ ਆ ਵੀ ਜਿਹੜੇ ਮੇਰੇ ਵੀਰ ਖਾਸ ਤੌਰ 'ਤੇ ਖਰੀਦਣਾ ਚਾਹੁੰਦੇ ਆ, ਤੁਸੀਂ ਇੱਕ ਵਾਰੀ ਘੱਟੋ ਘੱਟ ਪਿੰਡ ਪਹੁੰਚ ਕੇ ਜਦੋਂ ਤੁਸੀਂ ਆ ਕੇ ਵੇਖਿਆ ਮੱਝ ਨੂੰ ਤਸੱਲੀ ਕਰ ਲਿਓ ਇੱਕ ਵਾਰੀ ਸਾਰੇ ਪਾਸਿਓਂ, ਮੈਂ ਵੀ ਤੁਹਾਨੂੰ ਦਿਖਾ ਦੇਣੀ ਹੈ। ਅਤੇ ਬਾਕੀ ਜਦੋਂ ਤੁਸੀਂ ਆਪਣਾ ਪਹੁੰਚ ਕੇ ਤੁਸੀਂ ਤਸੱਲੀ ਆਪਣੀ ਅੱਖਾਂ ਰਾਹੀਂ ਕਰ ਸਕਦੇ ਹੋ। Extraordinary ਮੈਂ ਤਾਂ ਕਹਿ ਰਿਹਾ ਦੋਸਤੋ, ਵੱਡੀ ਮੱਝ ਆ, ਤਕਰੀਬਨ ਥਣਾਂ ਪੱਖੋਂ ਹਵਾਨੇ ਪੱਖੋਂ ਵੀ ਬਹੁਤ ਖੁੱਲ੍ਹਾ ਲੇਵਾ ਲੈ ਕੇ ਤੁਰੀ ਫਿਰਦੀ ਮੱਝ। ਅਤੇ ਆਹ ਵੇਖੋ, ਆਹ ਵੇਖੋ, ਠੀਕ ਆ। ਅਤੇ ਹੋਰ ਭਾਜੀ ਇਹਨੂੰ ਮਾੜਾ ਖੋਲ੍ਹੀਏ ਫਿਰ ਆਪਾਂ, ਹੈ ਨਾ?
ਹਾਂਜੀ, ਖੁੱਲੀ ਖੁੱਲੀ ਲੱਗ ਜਾਂਦੇ
ਹਾਂਜੀ, ਆਹ ਲਓ ਜੀ, ਖੋਲ੍ਹ ਕੇ ਆਪਾਂ ਦੋਸਤੋ ਤੁਹਾਨੂੰ ਚੈੱਕ ਕਰਾ ਦੇਣੀ ਆ ਸਾਰੇ ਪਾਸਿਓਂ। ਅਤੇ ਬਾਕੀ ਤੁਸੀਂ ਆਪਣੀ ਨਿਗਾਹ ਰਾਹੀਂ ਸਕੈਨ ਕਰ ਲਿਓ ਅਤੇ ਮੁੱਲ ਵੀ ਆਪਾਂ ਪੁੱਛਾਂਗੇ ਲਾਸਟ ਫਾਈਨਲ ਦੇ ਵਿੱਚ, ਜਿਹੜਾ ਤੁਸੀਂ ਮੁੱਲ ਵੀ ਜਾਣ ਸਕਦੇ ਹੋ, ਵੀਡੀਓ ਦੇ ਵਿੱਚ ਦੱਸਿਆ ਜਾਊਗਾ।
ਸਹੀ ਹੈ, ਸਹੀ।
ਥੋੜ੍ਹਾ ਸਲੋ ਤੋਰ ਲਿਓ ਜੀ।
ਹਾਂ, ਲਓ, ਜਾਂਦੇ ਜਾਂਦੇ ਲਾਗੋਂ ਫੜ ਕੇ ਤੁਰਿਆ ਜਾਂਦਾ ਕੰਡ,
ਆਹ ਵੇਖੋ ਦੋਸਤੋ, ਆਰਡਰ ਦੀ ਕੁਆਲਿਟੀ ਵੇਖੋ, ਬਹੁਤ ਵਧੀਆ ਖੂਬਸੂਰਤ ਆਰਡਰ ਮੱਝ ਨੇ ਬਣਾਇਆ ਹੋਇਆ।
ਲਾਗੋਂ ਫੜ, ਲਾਗੋਂ। ਹਾਂ, ਤੁਰਿਆ ਜਾਂਦਾ ਇਤਨਾ।
ਪਿੱਠ ਪੂੜਾ ਵੇਖੋ, ਉੱਚੀ ਲੰਬੀ ਮੱਝ ਆ ਦੋਸਤੋ, ਪੂਰੇ ਵਜਨ ਦੇ ਵਿੱਚ ਵੀ ਹੈਗੀ ਆ ਅਤੇ ਕੁਆਲਿਟੀ ਵੀ ਬਹੁਤ ਸੋਹਣੀ ਆ। ਠੀਕ ਹੈ ਜੀ, ਮੋੜ ਦਈਏ ਭਾਜੀ।
ਮੋੜ ਲਓ। ਸਹੀ ਹੈ, ਸਹੀ ਹੈ, ਸਹੀ ਹੈ। ਗੱਕ ਜਿਹੜਾ ਡੰਡਾ ਸੁੱਟਾ ਨਹੀਂ ਸੋਈ ਕਦੇ।
ਹਜੇ ਜੇਰ ਵਗੈਰਾ ਪਈ ਨਹੀਂ ਫਿਰ ਹਨਾ, ਹਜੇ ਘੰਟਾ ਕੁ ਹੋਇਆ ਸੂਈ ਨੂੰ।
ਨਹੀਂ ਜੀ। ਹਾਂਜੀ,
ਹਾਂਜੀ,
ਬੰਦ ਠੀਕ ਕਰਕੇ ਬੰਦ।
ਆਹ ਵੇਖੋ ਦੋਸਤੋ, ਬਹੁਤ ਖੂਬਸੂਰਤ, ਬਹੁਤ ਬਾਕਮਾਲ। ਤੇ ਇੱਕ ਭਾਜੀ ਸੰਪਰਕ ਨੰਬਰ ਆਪਣੇ ਜ਼ਰੂਰ ਸਾਨੂੰ ਬੋਲ ਕੇ ਦੱਸ ਦਿਓ ਜੀ।
ਸਤਾਨਵੇਂ ਅੱਠ ਉੱਨੀ ਬਹੱਤਰ ਨੌ ਚੌਦਾਂ।
ਜੀ, ਬਹੱਤਰ ਨੌ ਚੌਦਾਂ।
ਹਾਂਜੀ,
ਤੇ ਇਸ ਤੋਂ ਇਲਾਵਾ ਭਾਜੀ ਆਪਾਂ ਇੱਕ ਡਿਮਾਂਡ ਇਹਦੀ ਰੱਖੀ ਹੋਵੇਗੀ, ਮੁੱਲ ਰੱਖਿਆ ਹੋਵੇਗਾ, ਤੇ ਕੀ ਕੀਤਾ ਹੈਗਾ ਜੀ?
ਮੁੱਲ ਜੀ ਉਤਰਾ ਰੱਖਾਂਗੇ ਅਸੀਂ ਇਹਦਾ ਇੱਕ ਸੱਠ ਗਿਆ ਤੇ ਪਰ ਆਪਾਂ ਲੈਣ ਦੇਣ ਇੱਕ ਪਚਵੰਜਾ 'ਚ ਕਰ ਦਿਆਂਗੇ।
ਜੀ, ਲੈਣ ਦੇਣ ਜੈਸ ਨੂੰ ਇੱਕ ਪਚਵੰਜਾ।
ਹਾਂਜੀ,
ਠੀਕ ਆ
ਕਿਉਂ ਮੁੱਲ ਆਪਾਂ ਇਸ ਕਰਕੇ ਦੱਸਦਾ ਵੀ ਇਹ ਅੱਗੇ ਮੈਂ ਵੀਡੀਓ ਇੱਕ ਪਾਈ ਸੀ ਤੇ ਉਹ ਹਰ ਇੱਕ ਮੁੱਲ ਨਹੀਂ ਦੱਸਿਆ ਤੇ ਹਰ ਇੱਕ ਫੋਨ ਲਾਈ ਜਾਂਦਾ ਸੀ।
ਜੀ। ਜੀ ਜੀ
ਆਹ ਮੁੱਲ ਦੱਸਣ ਦੇ ਨਾਲ ਉਹ ਜਿਹਦੇ ਹੋਊਗੀ ਰੇਂਜ ਦੇ ਵਿੱਚ ਫੋਨ ਉਹ ਹੀ ਲਾਏਗਾ।
ਭਾਅ ਪੜਤੇ 'ਚ ਹੋਈ। ਠੀਕ ਆ। ਸੋ ਕਿਸਾਨ ਵੀਰੋ, ਇੱਕ ਗੱਲ ਜ਼ਰੂਰ ਨੋਟ ਕਰ ਸਕਦੇ ਹੋ ਤੁਸੀਂ, ਮੁੱਲ ਜਿਹੜਾ ਉਹ ਦੱਸ ਦਿੱਤਾ ਭਾਜੀ ਨਾਲ ਵੀ ਇੱਕ ਪਚਵੰਜਾ ਜਿਹੜੀ ਆ ਜੈਸ ਨੋ ਆ। ਮੁੱਲ ਕਰਨ ਨੂੰ ਭਾਵੇਂ ਇੱਕ ਪੈਂਹਠ ਕਰ ਲਓ, ਸੱਠ ਕਰ ਲਓ, ਮੰਨ ਲਓ ਹੈ ਨਾ ਵੀ ਜਿਸ ਵੀਰ ਕਿਸਾਨ ਵੀਰ ਦੇ ਕਿਸੇ ਵੀ ਪੜਤੇ ਵਿੱਚ ਹੋਵੇ, ਤੁਸੀਂ ਉਹੋ ਹੀ ਮੇਰਾ ਵੀਰ ਫੋਨ ਲਗਾ ਸਕਦੇ ਹੋ, ਕਿਉਂਕਿ ਦੱਸਣਾ ਜਿਹੜਾ ਰੇਟ ਦੱਸਣਾ ਬਹੁਤ ਜ਼ਰੂਰੀ ਹੈ। ਕਈ ਵਾਰ ਹੁੰਦਾ ਵੀ ਆਪਾਂ ਰੇਟ ਨਹੀਂ ਦੱਸਦੇਗੇ ਅਤੇ ਕਈ ਵੀਰਾਂ ਦੀ ਸਮਝ ਵਿੱਚ ਹੁੰਦੀ ਹੈ, ਕਈਆਂ ਦੇ ਨਹੀਂ ਹੁੰਦੀ, ਉਹ ਵੀ ਫਿਰ ਭੈਣ ਭਰਾ ਕੋਈ ਫੋਨ ਕਰਕੇ ਕਿਤੇ ਨਾ ਕਿਤੇ ਜਿਹੜਾ ਟਾਈਮ ਆਪਣਾ ਅਤੇ ਅਗਲੇ ਬੰਦੇ ਦਾ ਵੀ ਖਰਾਬ ਹੁੰਦਾ। ਅਤੇ ਆਹ ਵੇਖੋ ਤੁਸੀਂ, ਚੰਗੀ ਕੁਆਲਿਟੀ ਆ। ਬਾਕੀ ਆ ਜਿਹੜੀ ਰਹੀ ਗੱਲ ਤਸੱਲੀ ਦੀ ਆ ਦੋਸਤੋ, ਇੱਕ ਡੰਗ ਦੀ, ਦੋ ਡੰਗ ਦੀ ਆ। ਚਵਾਈ ਜਿਹੜੀ ਤੁਸੀਂ ਆ ਘਰੇ ਬਿਲਕੁਲ ਪਹੁੰਚ ਕੇ ਕਰ ਸਕਦੇ ਹੋ, ਚਵਾਈ ਤੁਸੀਂ ਮੌਕੇ 'ਤੇ ਘਰ ਪਹੁੰਚ ਕੇ ਜ਼ਰੂਰ ਕਰ ਸਕਦੇ ਹੋ। ਸੋ ਬੁੱਧੀ ਬਣਤਰ ਇੱਕ ਵਾਰੀ ਤੁਹਾਨੂੰ ਫਿਰ ਮੂੰਹ ਮੱਥਾ ਵਿਖਾ ਦਿੰਦੇ ਹਾਂ। ਆ ਲਓ ਜੀ। ਠੀਕ ਆ ਦੋਸਤੋ, ਇਹ ਸੀ ਮੱਝ ਦੋਸਤੋ ਪਿੰਡ ਲਾਲਪੁਰ, ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ tarantaran। Number ਜਿਹੜੇ ਆ ਦੋਸਤੋ ਵੀਡੀਓ ਦੇ ਵਿੱਚ ਚੱਲਦੇ ਕਰ ਦਿੰਦੇ ਆ, ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਸੰਪਰਕ ਕਰਕੇ ਤੁਸੀਂ ਵਧੇਰੇ ਗੱਲਬਾਤ ਕਰ ਸਕਦੇ ਹੋ ਅਤੇ ਜਿਹੜੀ ਇਹ ਮੱਝ ਦੋਸਤੋ ਖਰੀਦ ਸਕਦੇ ਹੋ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਇਹਦੀ ਵੀ ਪੈਰ ਲਾ ਲੈਣੀ ਥੋੜੀ ਕਦੇ ਚੰਗੀ ਤਰ੍ਹਾਂ ਲਾਗੂ ਕਰਕੇ ਪਤਾ ਪੂਰਾ ਮੋਹਰਾ।
ਹਾਂਜੀ ਹਾਂਜੀ।